ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਭਰਵੀਆਂ ਸ਼ਿਮਲਾ ਮਿਰਚ। ਭਰਵੀਂ ਸ਼ਿਮਲਾ ਮਿਰਚ ਬਣਾਉਣ ਵਾਸਤੇ ਆਪਣੇ ਕੋਲ ਇੱਕ ਕਿਲੋ ਆਲੂ ਸੀ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਦੋ ਵਿਚਾਲੋਂ ਕੱਟ ਲਿਆ ਏ ਤੇ ਹੁਣ ਆਪਾਂ ਇਹਨੂੰ ਕੁੱਕਰ ਦੇ ਵਿੱਚ ਤਿੰਨ ਚਾਰ ਵਜਾਵਾਂਗੇ ਵਿਸਲਾਂ। ਵਿਸਲਾਂ ਵਜਾਉਣ ਤੋਂ ਬਾਅਦ ਆਪਾਂ ਇਹਨੂੰ ਕੱਢਾਂਗੇ ਬਾਹਰ, ਇਹਦੇ ਛਿਲਕੇ ਉਤਾਰ ਲਏ ਨੇ ਤੇ ਆਲੂ ਨੂੰ ਆਪਾਂ ਬਿਲਕੁਲ ਪਕਾ ਲਿਆ ਸੀ, ਠੀਕ ਹੈ ਜੀ। ਤੇ ਨਾਲ ਹੀ ਆਪਾਂ ਇੱਧਰ ਪਾਵਾਂਗੇ ਸ਼ਿਮਲਾ ਮਿਰਚ, ਬਿਲਕੁਲ ਫਰੈਸ਼ ਸ਼ਿਮਲਾ ਮਿਰਚ ਆ ਬਾਜ਼ਾਰ ਦੇ ਵਿੱਚ ਬਹੁਤ ਵਧੀਆ, ਇਹਦੇ ਵਿੱਚ ਕੋਈ ਵੀ ਖਰਾਬ ਨਹੀਂ ਹੈਗੀ। ਤੇ ਨਾਲ ਹੀ ਆਪਾਂ ਇਹਦਾ ਮਸਾਲਾ ਵੀ ਕੱਟ ਲਿਆ ਹੈ, ਪਿਆਜ਼, ਅਦਰਕ, ਲਸਣ ਤੇ ਹਰੀਆਂ ਮਿਰਚਾਂ। ਆਪਾਂ ਇਹਦੇ ਵਿੱਚ ਟਮਾਟਰ ਨਹੀਂ ਐਡ ਕਰਾਂਗੇ, ਠੀਕ ਹੈ ਜੀ। ਤੇ ਹੁਣ ਸ਼ਿਮਲਾ ਮਿਰਚ ਨੂੰ ਆਪਾਂ ਇਹਦੇ ਸੈਂਟਰ ਦੇ ਵਿੱਚੋਂ ਕੱਟ ਲਾਂਗੇ ਇਸ ਤਰੀਕੇ ਦੇ ਨਾਲ, ਕਿਉਂਕਿ ਇਹਦੇ ਵਿੱਚ ਆਪਾਂ ਸਾਰਾ ਆਲੂਆਂ ਦਾ ਮਿਸ਼ਰਣ ਭਰ ਕੇ ਪਾਵਾਂਗੇ। ਬਹੁਤ ਹੀ ਵਧੀਆ ਭਰਵੀਂ ਸ਼ਿਮਲਾ ਮਿਰਚ ਆਪਾਂ ਇਸ ਤਰੀਕੇ ਨਾਲ ਤਿਆਰ ਕਰਾਂਗੇ। ਆਪਾਂ ਤੁਹਾਨੂੰ ਜਿਹੜੀ ਵੀ ਰੈਸਿਪੀ ਦਿੰਨੇ ਆ, ਬਹੁਤ ਹੀ ਸੌਖੇ ਤਰੀਕੇ ਨਾਲ ਬਣਾਉਣੀ ਦਿਖਾਉਂਦੇ ਆ, ਠੀਕ ਹੈ ਜੀ। ਲਓ ਜੀ, ਇਸ ਤਰੀਕੇ ਨਾਲ ਹੌਲੀ ਹੌਲੀ ਆਪਾਂ ਇਹਨੂੰ ਉਤਾਰ ਲਾਂਗੇ ਤੇ ਸੈਂਟਰ ਦੇ ਵਿੱਚੋਂ ਆਪਾਂ ਇਹਦੇ ਅੰਦਰੋਂ ਸਾਰਾ ਪਾਰਟ ਵਾਲੇ ਜਿੰਨੇ ਵੀ ਬੀਜ ਨੇ ਸਾਰੇ ਆਪਾਂ ਬਾਹਰ ਕੱਢ ਲੈਣੇ ਆ। ਇਹਨਾਂ ਨੂੰ ਆਪਾਂ ਸਬਜ਼ੀ ਦੇ ਵਿੱਚ ਨਹੀਂ ਐਡ ਕਰਨਾ, ਠੀਕ ਹੈ ਜੀ। ਲਓ ਜੀ, ਇਸ ਤਰੀਕੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਰੇ ਬੀਜਾਂ ਨੂੰ ਬਾਹਰ ਕੱਢ ਲਾਂਗੇ, ਕਿਉਂਕਿ ਬਹੁਤ ਹੀ ਵਧੀਆ ਸ਼ਿਮਲਾ ਮਿਰਚ ਬਣਾ ਕੇ ਆਪਾਂ ਤਿਆਰ ਕਰਨੀ ਹੈ ਘਰ ਦੇ ਵਿੱਚ। ਇੰਨੀ ਜ਼ਿਆਦਾ ਟੇਸਟੀ, ਜੋ ਤੁਸੀਂ ਇੱਕ ਵਾਰੀ ਬਣਾਓਗੇ ਨਾ ਤਾਂ ਬਾਰ-ਬਾਰ ਬਣਾਓਗੇ, ਇੰਨੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਲਓ ਜੀ, ਉਸੇ ਤਰੀਕੇ ਨਾਲ ਆਪਾਂ ਇਹਨੂੰ ਫਿਰ ਬੰਦ ਕਰ ਦਾਂਗੇ, ਠੀਕ ਹੈ ਜੀ, ਤਾਂ ਕਿ ਆਪਣੇ ਆਲੂ ਬਾਹਰ ਨਾ ਆਉਣ। ਤੇ ਇੱਧਰ ਸਾਰੇ ਆਲੂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਇਸ ਤਰ੍ਹਾਂ ਤੇ। ਲਓ ਜੀ, ਬਹੁਤ ਵਧੀਆ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਹੀ ਜ਼ਿਆਦਾ ਟੇਸਟੀ, ਬੱਚਿਆਂ ਨੂੰ ਬਹੁਤ ਪਸੰਦ ਆਊਗੀ, ਤੁਸੀਂ ਖੁਦ ਵੀ ਬੜੇ ਖੁਸ਼ ਹੋ ਕੇ ਖਾਓਗੇ। ਬਹੁਤ ਹੀ ਟੇਸਟੀ ਬਣ ਕੇ ਭਰਵੀਂ ਸ਼ਿਮਲਾ ਮਿਰਚ ਬਣ ਕੇ ਤਿਆਰ ਹੁੰਦੀ ਹੈ, ਕਿਉਂਕਿ ਆਪਾਂ ਹਰ ਤਰੀਕੇ ਦੀ ਸ਼ਿਮਲਾ ਮਿਰਚ ਬਣਾ ਲੈਂਦੇ ਘਰੇ, ਇਹ 'ਚ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੈਗਾ, ਪਰ ਖਾਣ 'ਚ ਬਹੁਤ ਜ਼ਿਆਦਾ ਟੇਸਟੀ ਹੈ। ਲਓ ਜੀ, ਇੱਕ ਕੜਛੀ ਪਾਈ ਆਪਾਂ ਇਹਦੇ 'ਚ ਸਰ੍ਹੋਂ ਦੇ ਤੇਲ ਦੀ, ਇਹਦੇ ਵਿੱਚ ਪਾਇਆ ਆਪਾਂ ਜੀਰਾ, ਧਨੀਆ, ਦਾਲਚੀਨੀ, ਸਾਰਾ ਸਮਾਨ ਆਪਾਂ ਇਹਦੇ ਵਿੱਚ ਐਡ ਕਰ ਦਿੱਤਾ ਸੀ। ਤੇ ਹੁਣ ਆਪਾਂ ਇਹਨੂੰ ਪਾਵਾਂਗੇ ਅਦਰਕ, ਲਸਣ ਤੇ ਹਰੀਆਂ ਮਿਰਚਾਂ, ਠੀਕ ਹੈ ਜੀ। ਲਓ ਜੀ, ਤੇ ਨਾਲ ਹੀ ਪਾਵਾਂਗੇ ਬਰੀਕ ਕੱਟੇ ਹੋਏ ਪਿਆਜ਼। ਇਹ ਸਾਰੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਕਰਕੇ ਫਿਰ ਸ਼ਿਮਲਾ ਮਿਰਚ ਦੇ ਵਿੱਚ ਭਰਾਂਗੇ। ਜੇ ਤੁਸੀਂ ਇਸ ਤਰ੍ਹਾਂ ਹੀ ਸਿੱਧਾ ਹੀ ਬਣਾ ਲਓਗੇ ਤਾਂ ਕੱਚਾਪਨ ਜਿਹਾ ਆਊਗਾ ਆਪਣਾ। ਆਪਾਂ ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਬਣਾਵਾਂਗੇ, ਫਿਰ ਸ਼ਿਮਲਾ ਮਿਰਚ ਨੂੰ ਚੰਗੀ ਤਰ੍ਹਾਂ ਭਰ ਕੇ ਬਣਾਵਾਂਗੇ। ਲਓ ਜੀ, ਬਰਾਊਨ ਹੋਣ ਤੱਕ ਆਪਾਂ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਸੀ ਤੇ ਹੁਣ ਆਪਾਂ ਸਵਾਦ ਅਨੁਸਾਰ ਪਾਵਾਂਗੇ ਇਹਦੇ ਵਿੱਚ ਨਮਕ, ਜਿੰਨੀ ਤੁਹਾਨੂੰ ਜ਼ਰੂਰਤ ਹੈ ਤੁਸੀਂ ਉਨੀ ਹੀ ਐਡ ਕਰਿਓ, ਠੀਕ ਹੈ ਜੀ। ਚੌਥਾ ਹਿੱਸਾ ਪਾਇਆ ਆਪਾਂ ਦੇਗੀ ਮਿਰਚ ਦਾ ਤਾਂ ਕਿ ਕਲਰ ਬਹੁਤ ਵਧੀਆ ਆਵੇ, ਤੇ ਇੱਕ ਚਮਚਾ ਪਾਇਆ ਆਪਾਂ ਇਹਦੇ ਵਿੱਚ ਹਲਦੀ ਦਾ, ਇਹ ਤੁਸੀਂ ਜ਼ਰੂਰ ਪਾਇਓ। ਤੇ ਨਾਲ ਹੀ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਹਿਲਾ ਦਾਂਗੇ। ਇਹਦੇ ਵਿੱਚ ਬਹੁਤ ਹੀ ਜ਼ਿਆਦਾ ਆਪਾਂ ਨੂੰ ਮਿਹਨਤ ਕਰਨ ਦੀ ਲੋੜ ਵੀ ਨਹੀਂ, ਥੋੜ੍ਹੀ ਜਿਹੀ ਮਿਹਨਤ ਹੈਗੀ ਵੀ ਹੈ, ਥੋੜ੍ਹੀ ਜਿਹੀ ਨਹੀਂ ਵੀ। ਜੇ ਤੁਸੀਂ ਇਹਨੂੰ ਆਸਾਨ ਸਮਝੋ ਤਾਂ ਆਸਾਨ ਸਮਝ ਕੇ ਬਹੁਤ ਛੇਤੀ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹੋ। ਇਹ ਤਾਂ ਜੀ ਤੁਹਾਡੇ 'ਤੇ ਡਿਪੈਂਡ ਹੈ, ਠੀਕ ਹੈ ਜੀ। ਲਓ ਜੀ, ਸਾਰੇ ਆਲੂਆਂ ਨੂੰ ਆਪਾਂ ਹੁਣ ਕੜਾਹੀ ਦੇ ਵਿੱਚ ਐਡ ਕਰ ਦਾਂਗੇ ਤੇ ਹੁਣ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ ਮਸਾਲੇ ਦੇ ਵਿੱਚ, ਤਾਂ ਕਿ ਬਹੁਤ ਹੀ ਵਧੀਆ ਤੇ ਕਰਾਰਾ ਤੇ ਤਿੱਖਾ ਜਿਹਾ ਮਸਾਲਾ ਬਣਾ ਕੇ ਆਪਾਂ ਤਿਆਰ ਕਰਾਂਗੇ।
ਤੇ ਆਲੂ ਦਾ ਵੀ ਕੱਚਾਪਨ ਜਿਹਾ ਹਲਕਾ ਜਿਹਾ ਖਤਮ ਹੋ ਜਾਊਗਾ। ਇਸ ਤਰੀਕੇ ਨਾਲ ਜਦੋਂ ਆਪਾਂ ਸਬਜ਼ੀ ਬਣਾਉਂਦੇ ਹਾਂ ਨਾ ਜੀ, ਮਸਾਲਾ ਦੇ ਵਿੱਚ ਆਲੂ ਨੂੰ ਆਪਾਂ ਮਿਕਸ ਕਰਕੇ ਬਣਾਵਾਂਗੇ, ਉਸ ਤੋਂ ਬਾਅਦ ਆਪਾਂ ਇਹਨੂੰ ਸ਼ਿਮਲਾ ਮਿਰਚ ਦੇ ਵਿੱਚ ਭਰਾਂਗੇ ਤਾਂ ਹੀ ਉਹਦਾ ਟੇਸਟ ਬਹੁਤ ਵਧੀਆ ਆਊਗਾ। ਜੇ ਆਪਾਂ ਇਹਨੂੰ ਕੁਝ ਵੀ ਨਾ ਕਰਾਂਗੇ, ਸਿੱਧਾ ਹੀ ਸਾਰਾ ਸਮਾਨ ਮਿਕਸ ਕਰਕੇ ਜਿਸ ਤਰ੍ਹਾਂ ਆਪਾਂ ਆਲੂ ਦੇ ਪਰੌਂਠੇ ਬਣਾਉਂਦੇ ਹਾਂ ਉਸ ਤਰੀਕੇ ਨਾਲ ਸ਼ਿਮਲਾ ਮਿਰਚ ਦੇ ਵਿੱਚ ਐਡ ਕਰਾਂਗੇ ਤੇ ਉਹ ਬਿਲਕੁਲ ਵੀ ਵਧੀਆ ਨਹੀਂ ਲੱਗਣੀ ਹੈਗੀ। ਇਸ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਇਆ ਦੋ ਤਿੰਨ ਮਿੰਟ। ਲਓ ਜੀ, ਦੋ ਤਿੰਨ ਮਿੰਟ ਚੰਗੀ ਤਰ੍ਹਾਂ ਆਪਾਂ ਪਕਾ ਲਿਆ ਸੀ ਤੇ ਹੁਣ ਆਪਾਂ ਇਹਨੂੰ ਨੀਚੇ ਲਾਹ ਕੇ ਖੂਬ ਸਾਰਾ ਇਹਦੇ ਵਿੱਚ ਹਰਾ ਧਨੀਆ ਪਾਇਆ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਦੇਖਣ ਨੂੰ ਲੱਗ ਰਿਹਾ ਆਪਣਾ ਮਸਾਲਾ, ਬਹੁਤ ਵਧੀਆ ਬਣ ਕੇ ਤਿਆਰ ਹੈ। ਤੇ ਹੁਣ ਆਪਾਂ ਇਹਨੂੰ ਸ਼ਿਮਲਾ ਮਿਰਚ ਦੇ ਵਿੱਚ ਇੱਕ ਚਮਚੇ ਦੇ ਜ਼ਰੀਏ ਭਰਾਂਗੇ। ਬਹੁਤ ਵਧੀਆ ਸੌਖੇ ਤਰੀਕੇ ਨਾਲ ਸ਼ਿਮਲਾ ਮਿਰਚ ਨੂੰ ਆਪਾਂ ਇਸ ਤਰੀਕੇ ਨਾਲ ਭਰ ਸਕਦੇ ਹਾਂ ਤੇ ਨੀਚੇ ਨੂੰ ਇਸ ਤਰ੍ਹਾਂ ਦਬਾ ਦਬਾ ਕੇ ਤੇ ਚੰਗੀ ਤਰ੍ਹਾਂ ਇਹਨੂੰ ਭਰ ਲੈਣਾ। ਲਓ ਜੀ, ਕਿਉਂਕਿ ਆਪਾਂ ਹੁਣ ਜਿਹੜੀ ਵੀ ਇਹ ਸ਼ਿਮਲਾ ਮਿਰਚ ਦੀ ਸਬਜ਼ੀ ਬਣਾ ਕੇ ਤਿਆਰ ਕਰ ਰਹੇ ਹਾਂ, ਇਸ ਵਿੱਚੋਂ ਜਮਾਂ ਬਿਲਕੁਲ ਬਣ ਕੇ ਤਿਆਰ ਹੋਊਗੀ ਤੇ ਬਾਹਰੋਂ ਬਾਹਰੋਂ ਹੀ ਬਸ ਆਪਾਂ ਇਹਨੂੰ ਥੋੜ੍ਹਾ ਜਿਹਾ ਫਰਾਈ ਕਰਨਾ ਤੇ ਸ਼ਿਮਲਾ ਮਿਰਚ ਆਪਣੀ ਬਣ ਕੇ ਤਿਆਰ। ਲਓ ਜੀ, ਉਸੇ ਢੱਕਣ ਦੇ ਨਾਲ ਆਪਾਂ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਬੰਦ ਕਰ ਦੇਣਾ। ਇਸੇ ਤਰੀਕੇ ਨਾਲ ਆਪਾਂ ਸਾਰੀਆਂ ਸ਼ਿਮਲਾ ਮਿਰਚਾਂ ਨੂੰ ਭਰ ਲਾਂਗੇ। ਲਓ ਜੀ, ਸਾਰੀਆਂ ਸ਼ਿਮਲਾ ਮਿਰਚਾਂ ਬਣ ਕੇ ਆਪਣੀਆਂ ਤਿਆਰ ਹੋ ਚੁੱਕੀਆਂ ਨੇ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਤਲਾਂਗੇ। ਤਲਣ ਵਾਸਤੇ ਆਪਾਂ ਕੜਾਹੀ ਦੇ ਵਿੱਚ ਪਾਵਾਂਗੇ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ। ਇਹਨੂੰ ਆਪਾਂ ਜ਼ਿਆਦਾ ਤੇਲ ਨਹੀਂ ਐਡ ਕਰਨਾ, ਉਨਾ ਹੀ ਆਪਾਂ ਐਡ ਕਰਾਂਗੇ ਜਿੰਨੀ ਕੁ ਆਪਾਂ ਨੂੰ ਲੋੜ ਆ, ਠੀਕ ਹੈ ਜੀ। ਤੇਲ ਨੂੰ ਆਪਾਂ ਗਰਮ ਕਰਕੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਹਲਕਾ ਜਿਹਾ ਕੋਸਾ ਜਿਹਾ ਕਰਤਾ ਸੀ, ਕਿਉਂਕਿ ਇੱਕੋ ਦਮ ਆਪਾਂ ਬਿਲਕੁਲ ਤੇਜ਼ ਗੈਸ ਤੇ ਤੇਜ਼ ਤੇਲ ਦੇ ਵਿੱਚ ਨਹੀਂ ਐਡ ਕਰਨੀ, ਨਹੀਂ ਤਾਂ ਇੱਕੋ ਦਮ ਉਹ ਸੜ ਜੂਗੀ। ਇਸ ਕਰਕੇ ਆਪਾਂ ਤੇਲ ਨੂੰ ਗਰਮ ਕਰਕੇ ਪਹਿਲਾਂ ਚੰਗੀ ਤਰ੍ਹਾਂ ਗੈਸ ਨੂੰ ਬੰਦ ਕਰ ਦਿੱਤਾ ਸੀ ਤੇ ਤੇਲ ਨੂੰ ਨੋਰਮਲ ਟੈਂਪਰੇਚਰ ਤੇ ਲਿਆ ਕੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸ਼ਿਮਲਾ ਮਿਰਚ ਨੂੰ ਐਡ ਕੀਤਾ ਤੇ ਮੀਡੀਅਮ ਗੈਸ ਤੇ ਆਪਾਂ ਨੂੰ ਚੰਗੀ ਤਰ੍ਹਾਂ ਇਹਨੂੰ ਫਰਾਈ ਕਰਾਂਗੇ। ਲਓ ਜੀ, ਤੇ ਨਾਲ ਦੀ ਨਾਲ ਇਹਨੂੰ ਆਪਾਂ ਪਲਟਦੇ ਰਵਾਂਗੇ ਕਿਉਂਕਿ ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ, ਇਹਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਇਸ ਤਰੀਕੇ ਨਾਲ ਆਪਾਂ ਇਹਨੂੰ ਹਲਕਾ ਹਲਕਾ ਪਲਟਦੇ ਰਵਾਂਗੇ ਤੇ ਗੈਸ ਨੂੰ ਤੁਸੀਂ ਬਿਲਕੁਲ ਵੀ ਤੇਜ਼ ਨਹੀਂ ਕਰਨਾ, ਠੀਕ ਹੈ ਜੀ, ਕਿਉਂਕਿ ਇਹ ਇੱਕੋ ਦਮ ਨਹੀਂ ਤਾਂ ਸੜ ਜੂਗੀ ਆਪਣੀ ਸ਼ਿਮਲਾ ਮਿਰਚ, ਫਿਰ ਬਿਲਕੁਲ ਵਧੀਆ ਨਹੀਂ ਲੱਗਣੀ ਹੈਗੀ। ਇਸ ਤਰ੍ਹਾਂ ਆਪਾਂ ਹਲਕਾ ਹਲਕਾ ਚੰਗੀ ਤਰ੍ਹਾਂ ਘੁਮਾ ਘੁਮਾ ਕੇ ਚੰਗੀ ਤਰ੍ਹਾਂ ਸਾਰੀ ਸ਼ਿਮਲਾ ਮਿਰਚ ਨੂੰ ਪਕਾ ਲੈਣਾ ਹੈਗਾ। ਤੇ ਜਿਸ ਸਾਈਡ ਆਪਾਂ ਇਹਨੂੰ ਸ਼ਿਮਲਾ ਮਿਰਚ ਨੂੰ ਭਰਿਆ, ਉਸ ਸਾਈਡ ਵੀ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਪੁੱਠਿਆ ਕਰਕੇ ਉਹਨੂੰ ਵੀ ਚੰਗੀ ਤਰ੍ਹਾਂ ਪਕਾਵਾਂਗੇ ਤਾਂ ਕਿ ਬਹੁਤ ਵਧੀਆ ਕਰਾਰਾਪਨ ਜਿਹਾ ਆਪਣੇ ਆਲੂਆਂ ਦੇ ਵਿੱਚ ਆਊਗਾ ਤੇ ਬਹੁਤ ਹੀ ਜ਼ਿਆਦਾ ਟੇਸਟੀ ਸ਼ਿਮਲਾ ਮਿਰਚ ਆਪਣੀ ਬਣ ਕੇ ਤਿਆਰ ਹੋਊਗੀ। ਲਓ ਜੀ, ਸ਼ਿਮਲਾ ਮਿਰਚ ਬਣ ਕੇ ਆਪਣੀ ਤਿਆਰ ਆ ਤੇ ਹੁਣ ਆਪਾਂ ਸਾਰੀ ਨੂੰ ਬਾਹਰ ਕੱਢ ਲਾਂਗੇ ਇਸ ਤਰੀਕੇ ਦੇ ਨਾਲ। ਬਹੁਤ ਹੀ ਵਧੀਆ ਕਰਾਰੀ ਤੇ ਬਹੁਤ ਹੀ ਵਧੀਆ ਟੇਸਟੀ ਸ਼ਿਮਲਾ ਮਿਰਚ ਬਣ ਕੇ ਆਪਣੀ ਤਿਆਰ ਹੋਈ ਹੈ। ਤੇ ਉਸੇ ਤਰੀਕੇ ਨਾਲ ਆਪਾਂ ਦੂਜੀਆਂ ਸ਼ਿਮਲਾ ਮਿਰਚਾਂ ਨੂੰ ਵੀ ਉਸ ਤਰ੍ਹਾਂ ਹੀ ਤਿਆਰ ਕਰ ਲਾਂਗੇ, ਤੇਲ ਦੇ ਵਿੱਚ ਉਸੇ ਤਰੀਕੇ ਨਾਲ ਛੱਡਾਂਗੇ, ਠੀਕ ਹੈ ਜੀ। ਤੇ ਮੀਡੀਅਮ ਗੈਸ ਤੇ ਸਾਰੀ ਸ਼ਿਮਲਾ ਮਿਰਚ ਨੂੰ ਪਕਾ ਕੇ ਤਿਆਰ ਕਰਾਂਗੇ। ਬਹੁਤ ਹੀ ਵਧੀਆ ਤੇ ਟੇਸਟੀ। ਇੱਕ ਵਾਰੀ ਮੇਰੇ ਤਰੀਕੇ ਨਾਲ ਤੁਸੀਂ ਜ਼ਰੂਰ ਬਣਾਇਓ, ਕੋਈ ਜ਼ਿਆਦਾ ਔਖਾ ਟਾਈਮ ਨਹੀਂ ਹੈਗੀ, ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਹੀ ਜ਼ਿਆਦਾ ਵਧੀਆ।
ਲਓ ਜੀ, ਸ਼ਿਮਲਾ ਮਿਰਚ ਬਣ ਕੇ ਆਪਣੀ ਤਿਆਰ ਆ ਮੀਡੀਅਮ ਗੈਸ ਤੇ। ਇਹਨੂੰ ਵੀ ਸਾਰੀ ਨੂੰ ਆਪਾਂ ਹੁਣ ਬਾਹਰ ਕੱਢ ਲਿਆ ਸੀ ਤੇ ਹੁਣ ਆਪਾਂ ਸਾਰੀਆਂ ਸ਼ਿਮਲਾ ਮਿਰਚ ਨੂੰ ਪਕਾ ਕੇ ਕੜਾਹੀ ਦੇ ਵਿੱਚ ਰੱਖ ਦਿੱਤਾ ਹੈ ਤੇ ਗੈਸ ਨੂੰ ਕਰਤਾ ਆਪਾਂ ਬੰਦ। ਤੇ ਹੁਣ ਆਪਾਂ ਇਹਦੇ ਉੱਪਰ ਦੀ ਪਾਵਾਂਗੇ ਥੋੜਾ ਜਿਹਾ ਆਮਚੂਰ, ਤਾਂ ਕਿ ਬਹੁਤ ਹੀ ਖੱਟਾ ਜਿਹਾ ਆਪਣਾ ਟੇਸਟ ਆਊਗਾ ਤੇ ਬਹੁਤ ਹੀ ਵਧੀਆ ਤੇ ਖਟਾਸ ਜੀ ਨਾਲ ਟੇਸਟੀ ਟੇਸਟੀ ਸ਼ਿਮਲਾ ਮਿਰਚ ਲੱਗੂਗੀ ਆਪਣੀ, ਬਹੁਤ ਹੀ ਕਰਾਰੀ ਤੇ ਤਿੱਖੇਪਨ ਦੀ। ਇਸ ਤਰੀਕੇ ਨਾਲ ਤੁਸੀਂ ਘਰ ਦੇ ਵਿੱਚ ਜ਼ਰੂਰ ਬਣਾਇਓ। ਆਪਾਂ ਤੁਹਾਨੂੰ ਪਲੇਟ ਦੇ ਵਿੱਚ ਕੱਢ ਕੇ ਵੀ ਦਿਖਾਵਾਂਗੇ। ਗੈਸ ਨੂੰ ਆਪਾਂ ਕਰਤਾ ਸੀ ਬੰਦ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਦੇਖਣ ਨੂੰ ਲੱਗ ਰਹੀ ਹੈ ਆਪਣੀ ਭਰਵੀਂ ਸ਼ਿਮਲਾ ਮਿਰਚ। ਇਸ ਤਰੀਕੇ ਨਾਲ ਤੁਸੀਂ ਆਪਣੇ ਘਰ ਦੇ ਵਿੱਚ ਬਣਾਓ, ਆਪਣੇ ਬੱਚਿਆਂ ਨੂੰ ਖਵਾਓ। ਮੀਂਹ ਦਾ ਮੌਸਮ ਆ, ਬਾਰਿਸ਼ ਦਾ ਮੌਸਮ ਆ, ਠੀਕ ਆ ਜੀ, ਜ਼ਰੂਰ ਆਪਣੇ ਬੱਚਿਆਂ ਨੂੰ ਨਵੀਂ ਨਵੀਂ ਡਿਸ਼ ਬਣਾ ਕੇ ਖਵਾਇਆ ਕਰੋ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਅਸੀਂ ਹਾਜ਼ਰ ਹੋਈਏ। ਓਕੇ ਜੀ, thank you, bye.